ਜਿਸ ਤਰੀਕੇ ਨਾਲ ਨਿਆਬ ਸੈਣੀ ਦੀ ਇਹ ਗੱਲ ਕਰਦੇ ਆ ਬਾਰ-ਬਾਰ, ਉਹ ਹਰਿਆਣੇ ਤੋਂ ਪਾਰ ਜਾਂਦਾ ਤੇ ਪੱਗ ਲਾਹ ਦਿੰਦਾ, ਹਰਿਆਣੇ ਤੋਂ ਇੱਧਰ ਆਉਂਦਾ ਤੇ ਪੱਗ ਬੰਨ੍ਹ ਲੈਂਦਾ। ਗੁਰੂ ਦੀ ਦਿੱਤੀ ਦਸਤਾਰ ਨੂੰ ਤੁਸੀਂ ਰਾਜਨੀਤਿਕ ਤੌਰ ਦੇ ਉੱਤੇ ਵਰਤ ਲਓ ਵੀ ਅੱਜ ਅਸੀਂ Punjab 'ਚ ਆਏ, ਹੁਣ ਪੱਗ ਬੰਨ੍ਹ ਲਈ, ਹਰਿਆਣੇ ਜਾ ਕੇ ਅਸੀਂ ਫਿਰ ਪੱਗ ਲਾਹ ਦਈਏ। ਇਹ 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 ਜਿਹੜੀ ਸੋਚ ਆ ਨਾ, ਇਹ ਕੀ ਦਰਸਾਉਂਦੀ ਆ ਵੀ ਇਹਨਾਂ ਲੋਕਾਂ ਨੂੰ ਇਮੋਸ਼ਨਲ ਕਰਕੇ ਅਸੀਂ ਲੋਕਾਂ ਦਾ ਠੱਗ ਲਈਏ ਕਿਸੇ ਤਰ੍ਹਾਂ।
ਪਰ ਜਦੋਂ ਗੱਲ ਅੱਜ ਦੇ ਸਰਵਿਆਂ ਦੀ ਚੱਲਣੀ ਆ ਨਾ, ਮੁੜ S Y L ਦੇ ਚਲਾਉਣ ਦੀ ਚੱਲਣੀ ਆ, ਤਾਂ ਕਪੂਰੀ ਟੱਕ ਲੱਗਿਆ ਵੀ ਬਈ ਉਹਦੀ ਵੀ ਚਰਚਾ ਹੋਣੀ ਆ, ਫਿਰ ਫਿਰ ਉਦੋਂ ਫਿਰ ਗੱਲ ਹੋਣੀ ਆ ਵੀ ਕਿਹਦਾ ਕੀ ਸਟੈਂਡ ਸੀ ਉਦੋਂ। ਤੁਸੀਂ ਕੀ ਕਹਿੰਦੇ ਹੋ ਵੀ ਪਾਣੀ ਕਿਸੇ ਸ਼ਰਤਾਂ ਤੇ ਜਾਣ ਦਵਾਂਗੇ ਜਾਂ ਜਾਣ ਹੀ ਨਹੀਂ ਦਿੰਦੇ? ਬਹੁਤ ਸਾਰੇ ਬਿਆਨ ਇਦਾਂ ਦੇ ਹੁੰਦੇ ਵੀ ਹੁਣ ਜਿੱਦਾਂ ਕਹਿੰਦੇ ਵੀ ਜਾਣ ਨਹੀਂ ਦਿੰਦੇ, ਜੋ ਮਰਜ਼ੀ ਹੋ ਜਾਵੇ ਪਾਣੀ ਨਹੀਂ ਜਾਣ ਦਿੰਦੇ। ਤੁਹਾਡਾ ਇਹੋ ਜਿਹੀ ਸਟੇਟਮੈਂਟ ਤੁਹਾਡੀ?
ਚੁੱਪ ਚਪੀਤੇ ਜੇ ਲਿਆ ਕੇ ਸਰਵੇ ਸੁਰਵੇ ਕਰਾ ਕੇ ਕਾਗਜ਼ੀਆਂ ਕਾਰਵਾਈਆਂ ਨਹੀਂ ਹੁੰਦੀਆਂ ਜਿਹੜੀਆਂ ਵੀ ਆਪਣਾ ਕਾਗਜ਼ ਕਾਲੇ ਕਰ ਦੇਣੇ ਔਰ ਫਿਰ ਕਹਿੰਦੇ ਨਾ ਦੇਖੋ ਜੀ ਇਹ ਤਾਂ ਕਾਨੂੰਨ ਦਾ ਇਹ ਇਹ ਬਣ ਗਿਆ। ਵੋਟਾਂ ਪਾਈਆਂ ਭਗਵੰਤ ਮਾਨ ਨੂੰ, ਲੇਕਿਨ ਕੇਜਰੀਵਾਲ ਨੇ ਡੀਫੈਕਟੋ ਸੀਐਮ ਬਣ ਗਿਆ।
ਤੁਸੀਂ ਹੁਣ ਗੱਲ ਕੀਤੀ ਆ ਕਿ Punjab ਦੇ ਫੈਸਲੇ ਕੇਜਰੀਵਾਲ ਹੀ ਲੈ ਸਕਦਾ, Punjab ਦੇ ਫੈਸਲੇ ਫਿਰ ਰਾਹੁਲ ਹੋਰਾਂ ਨੂੰ ਲੈਣ ਦੇ ਹੱਕ ਹੈਗੇ ਆ ਜੇ ਆਉਣ ਵਾਲੇ ਸਮੇਂ 'ਚ ਕਦੀ ਆਉਂਦੀ ਹੈ ਸਰਕਾਰ, ਜਾਂ ਕਿ ਪਾਰਟੀ ਤਾਂ ਤੁਹਾਡੀ ਵੀ ਕੇਂਦਰ ਨਾਲ ਚੱਲਦੀ ਹੋਆ ਸਰ?
ਕਾਂਗਰਸੀ ਬੰਦੇ ਆ ਕੇ ਮੰਤਰੀਆਂ ਦੇ ਦਫ਼ਤਰਾਂ 'ਚ ਨਹੀਂ ਬਹਿੰਦੇ। ਸਾਡੇ ਕਦੀ ਆ ਕੇ ਬੰਦੇ ਜਿਹੜੇ ਫੈਸਲੇ ਕਰਦੇ ਆ ਉਹ Punjab ਦੇ ਮੁੱਖ ਮੰਤਰੀ ਕਰਦੇ ਸੀ, Punjab ਦੇ ਮਿਨਿਸਟਰ ਕਰਦੇ ਸੀ। ਕੈਬਨਿਟ ਮੀਟਿੰਗਾਂ ਦਿੱਲੀਆਂ ਦੇ ਮੁੱਖ ਮੰਤਰੀ ਦੇ ਅਰਵਿੰਦ ਕੇਜਰੀਵਾਲ ਦੇ ਘਰੇ ਹੁੰਦੀਆਂ ਸੀਗੀਆਂ, ਸਾਡੀਆਂ ਕਦੀ ਕੈਬਨਿਟ ਮੀਟਿੰਗਾਂ ਦਿੱਲੀ ਨਹੀਂ ਹੋਈਆਂ।
ਬੁੰਗਾ ਸਾਹਿਬ ਕਿਸਾਨਾਂ ਦੇ ਵੱਲੋਂ ਜਾਂ ਸਥਾਨਕ ਲੋਕਾਂ ਦੇ ਵੱਲੋਂ ਜਾਮ ਕਰ ਦਿੱਤਾ ਗਿਆ। ਵਜ੍ਹਾ ਦੱਸੀ ਜਾ ਰਹੀ ਹੈ ਕਿ ਇੱਕ ਟ੍ਰਿਬਿਊਨਲ ਆ ਰਿਹਾ ਸੀ S Y L ਨਹਿਰ ਨੂੰ ਲੈ ਕੇ, ਮੁੜ ਨਹਿਰ ਦਾ ਪਾਣੀ Punjab ਤੋਂ ਬਾਹਰ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਲੋਕਾਂ ਦਾ ਇਹ ਖਦਸ਼ਾ ਹੈ ਜਾਂ ਇਹ ਇਸ ਦੇ ਵਿੱਚ ਕੋਈ ਅਸਲ ਤੱਥ ਹੈਗੇ ਆ, ਉਹ ਬਾਅਦ ਦੀ ਗੱਲ ਹੈ, ਜਾਂ ਉਹ ਲੋਕ ਜਾਣਦੇ ਜਾਂ ਸਰਕਾਰਾਂ ਜਾਣਦੀਆਂ, ਪਰ ਇਕੱਠ ਬਹੁਤ ਹੋ ਗਿਆ, ਵੱਡਾ ਜਾਮ ਲੱਗ ਗਿਆ। ਲੋਕਾਂ ਦੇ ਨਾਲ ਰਾਜਨੀਤਿਕ ਲੀਡਰ ਵੀ ਪਹੁੰਚ ਗਏ। ਸਾਡੇ ਨਾਲ ਬਰਿੰਦਰ ਸਿੰਘ ਢਿੱਲੋਂ ਗੱਲ ਕਰਦੇ ਹਾਂ। ਬਾਈ ਜੀ, ਤੁਸੀਂ ਵੀ ਆ ਗਏ, ਤੁਹਾਡਾ ਹੀ ਤੁਹਾਨੂੰ ਕਿੱਦਾਂ ਪਤਾ ਵੀ ਇੰਨੀ ਛੇਤੀ ਇੱਥੇ ਆਹ ਕੰਮ ਹੋਣ ਲੱਗਿਆ?
ਨਹੀਂ ਨਹੀਂ, ਮੈਨੂੰ ਪਤਾ ਨਹੀਂ ਸੀਗਾ। ਮੈਂ ਤਾਂ ਵਿਆਹ ਅਟੈਂਡ ਕਰਕੇ ਆ ਰਿਹਾ ਸੀਗਾ ਤੇ ਮੈਂ ਵੇਖਿਆ ਵੀ ਉਹ ਵੀਰ ਸਿੰਘ ਹੋਣੀ ਖੜੇ ਆ, ਹੋਰ ਗੌਰਵ ਜੀ ਖੜੇ ਸੀਗੇ, ਤੇ ਮੈਂ ਪੁੱਛਿਆ ਕੀ ਚੱਕਰ ਹੋ ਗਿਆ, ਕਹਿੰਦੇ ਟ੍ਰਿਬਿਊਨਲ ਵਾਲੇ ਆ ਰਹੇ ਆ।
ਜੀ।
ਜਦੋਂ ਮੈਨੂੰ ਪਤਾ ਚੱਲ ਗਿਆ ਤੇ ਮੈਂ ਫਿਰ ਮੇਰਾ ਇੱਕ ਇਲਾਕੀ ਫਰਜ਼ ਬਣਦਾ ਸੀ ਵੀ ਇੱਥੋਂ ਮੈਂ ਗੱਡੀ ਲੈ ਕੇ ਜਾਂਦਾ ਤੇ ਅਗਲੇ ਕਹਿੰਦੇ ਵੀ ਇਹ ਮਾੜੀ ਗੱਲ ਆ। ਸੋ ਆਪਾਂ ਸਮਰਥਨ ਦੇ ਤੌਰ ਦੇ ਉੱਤੇ ਅੱਜ ਉਹਨਾਂ ਦੇ ਮਗਰ ਅਸੀਂ ਉਸੇ ਤਰੀਕੇ ਖੜੇ ਆ ਜਿਵੇਂ ਉਹ ਬੜੀ ਵਾਰ ਸਾਡੇ ਮਗਰ ਖੜਦੇ ਰਹੇ ਆ, ਪੰਜਾ Punjab ਦੇ ਮੁੱਦਿਆਂ ਮਗਰ ਖੜਦੇ ਰਹੇ ਆ। ਸੋ ਅਸੀਂ ਆਪਣਾ ਇਖਲਾਕੀ ਫਰਜ਼ ਜੋ ਸਾਡਾ ਬਣਦਾ ਅਸੀਂ ਉਹ ਖੜੇ ਹੋਏ ਆ।
ਪਰ ਰਾਜਨੀਤਿਕ ਬਿਆਨ ਬੜਾ ਸੋਚ ਸਮਝ ਕੇ ਦੇਣਾ ਪੈਂਦਾ ਜੀ। ਹੁਣ ਤੁਸੀਂ ਤਾਂ ਖੜ ਕੇ ਵਿਆਹ ਤੋਂ ਆਉਂਦੇ ਆਉਂਦੇ, ਤੁਹਾਡੀ ਪਾਰਟੀ ਦਾ ਪਿੱਛੇ ਕੀ ਇਹਦੇ ਵਾਸਤੇ ਮੱਤ ਆ, ਕੀ ਸੋਚ ਆ, ਕੀ ਸਟੈਂਡ ਆ, ਇਹ ਤੁਸੀਂ ਪਤਾ ਵੀ ਕਰ ਲਿਆ?
ਦੇਖੋ, ਗੱਲ ਨਾ ਹਰ ਚੀਜ਼ ਪਾਰਟੀ ਦੇ ਉੱਤੋਂ ਉੱਪਰੋਂ ਵੀ ਕੁਛ ਕਈ ਕੁਛ ਹੁੰਦਾ ਵਾ ਬਿਲਕੁਲ, ਬੇਸ਼ੱਕ ਪਾਰਟੀ ਦਾ ਕੋਈ ਸਟੈਂਡ ਹੋਵੇ, ਲੇਕਿਨ ਇਹ ਮੇਰੇ ਇਲਾਕੇ ਵਾਲੇ ਲੋਕ ਜਦੋਂ ਖੜਨਗੇ, ਮੇਰਾ ਫਰਜ਼ ਬਣਦਾ ਵਾ ਵੀ ਇਹਨਾਂ ਦੇ ਸਮਰਥਨ ਦੇ ਵਿੱਚ ਸਾਨੂੰ ਖੜਨਾ ਚਾਹੀਦਾ।
ਜੀ।
ਅੱਗੇ ਕੀ ਹੁੰਦਾ, ਜ਼ਿਆਦਾਤਰ ਇਹ ਹੁੰਦਾ ਵਾ ਵੀ ਅਸੀਂ ਅੱਗੇ ਬੈਠੇ ਹੁੰਦੇ ਅੱਜ ਅਸੀਂ ਤਾਂ ਹੀ ਤੁਸੀਂ ਵੇਖਿਆ ਹੋਣਾ ਮੈਂ ਆਰਾਮ ਨਾਲ ਮਗਰ ਬੈਠਾ ਔਰ ਐਂਬੂਲੈਂਸ ਆਂਦੀ ਪਈ ਆ। ਦੇਖੋ ਲੋਕਾਂ ਦੇ ਲੋਕਾਂ ਦੀ ਤੁਸੀਂ ਸਹਿਣਸ਼ੀਲਤਾ ਵੇਖੋ।
ਜੀ
ਆਹੀ ਹਰ ਟਾਈਮ ਨਾ ਹਰ ਚੀਜ਼ ਰਾਜਨੀਤਿਕ
ਦਿਖਾ ਦਿਓ ਇੱਕ ਵਾਰੀ ਐਂਬੂਲੈਂਸ ਜ਼ਰੂਰ ਦਿਖਾ ਦਿਓ ਕਿ ਇਹ ਲੋਕਾਂ ਦੀ ਸਿਆਣਪ ਹੈ, ਧਰਨੇ ਵਿੱਚ ਆਮ ਹੁੰਦਾ।
ਇਹ ਧਰਨਿਆਂ ਵਿੱਚ ਆਮ ਹੁੰਦਾ ਔਰ ਇੱਥੋਂ ਹੀ ਤੁਹਾਨੂੰ ਪਤਾ ਚੱਲਦਾ ਵੀ ਇਹ ਲੋਕ ਕੋਈ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਨਹੀਂ ਬੈਠੇ।
ਹੂੰ
ਮੈਨੂੰ ਵੀ ਇਹ ਮਹਿਸੂਸ ਹੁੰਦਾ ਵਾ ਵੀ ਹਮੇਸ਼ਾ ਜਿਹੜਾ ਸਾਡਾ ਫਰਜ਼ ਬਣਦਾ ਵਾ, ਹਰ ਟਾਈਮ ਤੁਸੀਂ ਰਾਜਨੀਤਿਕ ਕਿਹਾ, ਲੇਕਿਨ ਅੱਜ ਅਸੀਂ ਰਾਜਨੀਤਿਕ ਤੌਰ ਤੇ ਬੈਠਣਾ ਹੁੰਦਾ, ਕਿਉਂਕਿ ਅਸੀਂ ਬੈਠਾਂਗੇ ਤੇ ਆਬਵੀਅਸਲੀ ਰਾਜਨੀਤੀ, Congress ਪਾਰਟੀ, ਇਹ ਸਾਰਾ ਕੁਝ ਆ ਜਾਂਦਾ। ਲੇਕਿਨ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ, ਅੱਜ ਇਲਾਕੇ ਦੇ ਜਦੋਂ ਲੋਕ ਬੈਠੇ ਸੀ, ਮੈਂ ਜਦੋਂ ਤੁਹਾਨੂੰ ਦੱਸ ਰਿਹਾ ਸੀ, ਰਾਣਾ ਜੀ ਨੇ ਮੈਨੂੰ, ਮੈਂ ਪੁੱਛਿਆ ਵੀ ਰਾਣਾ ਜੀ ਕੀ ਹੋਇਆ, ਤੇ ਉਹ ਕਹਿੰਦੇ ਵੀ ਐਂ ਕਰਕੇ ਆ ਮਸਲਾ ਵਾ, ਤੇ ਮੇਰਾ ਇੱਕ ਮਤਲਬ ਫਰਜ਼ ਬਣਦਾ ਵਾ ਵੀ ਜਿਹਦੇ ਵਿੱਚ ਮੈਂ ਇਹਨਾਂ ਦੇ ਸਮਰਥਨ ਦੇ ਵਿੱਚ ਮਗਰ ਰਹਿ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਾਂ ਔਰ ਮਤਲਬ ਜੋ ਡਾਇਰੈਕਸ਼ਨ ਇਹ ਦੇਣ ਉਹਨੂੰ ਅਸੀਂ ਫੋਲੋ ਕਰੀਏ।
ਲੋਕਾਂ ਦੇ ਇਕੱਠ ਨੂੰ, ਧੜੇ ਨੂੰ ਕਈ ਵਾਰੀ ਗਲਤ ਵੀ ਕਹਿ ਦਿੱਤਾ ਜਾਂਦਾ, ਕਈ ਵਾਰ ਠੀਕ ਵੀ ਕਹਿ ਦਿੱਤਾ ਜਾਂਦਾ। ਤੁਸੀਂ ਇਹਨੂੰ ਸਮਝ ਲਿਆ ਵੀ ਇਹ ਠੀਕ ਆ ਜੋ ਗੱਲ ਇਹਨਾਂ ਨੇ ਕਹੀ ਆ, ਤੁਹਾਨੂੰ ਲੱਗਦਾ ਵੀ ਜਾਇਜ਼ ਆ? ਉਹ ਇਹ ਰੋਕ ਰਹੇ ਆ ਇੱਕ ਟ੍ਰਿਬਿਊਨਲ ਨੂੰ?
ਦੇਖੋ, ਟ੍ਰਿਬਿਊਨਲ ਨੂੰ ਜਿਹੜੇ ਗੱਲ ਆ ਨਾ, ਜਿਹੜੀ ਟ੍ਰਿਬਿਊਨਲ ਦਾ ਆਣਾ, ਉਹ ਇਸ ਤਰੀਕੇ ਨਾਲ ਚੁੱਪ ਚਪੀਤੇ, ਮਤਲਬ ਤੁਸੀਂ ਪਬਲਿਕ ਹੀਅਰਿੰਗ ਵਾਸਤੇ ਆ ਰਹੇ ਹੋ, ਤੁਸੀਂ ਸਰਵੇ ਵਾਸਤੇ ਆ ਰਹੇ ਹੋ, ਐ ਜਿਹੜਾ ਚੁੱਪ ਚਪੀਤੇ ਆਉਣ ਵਿੱਚ ਨਾ ਇਹਨਾਂ ਲੋਕਾਂ ਦੇ ਵਿੱਚ ਰੋਸ਼ ਆ, ਸ਼ੱਕ ਸ਼ੱਕ ਤਾਂ ਪੈਦਾ ਹੋ ਜਾਂਦਾ ਨਾ ਜਦੋਂ ਤੁਸੀਂ ਪਤਾ ਹੀ ਨਹੀਂ ਚੱਲ ਰਿਹਾ।
ਸ਼ੱਕ ਲੱਗਦਾ ਤੁਹਾਨੂੰ?
ਐਡਾ ਵੱਡਾ ਟ੍ਰਿਬਿਊਨਲ ਸਾਨੂੰ ਵੀ ਨਹੀਂ ਪਤਾ ਸੀ ਨਾ ਅਖਬਾਰ 'ਚ ਨਹੀਂ ਅਸੀਂ, ਸਾਨੂੰ ਲੱਗਾ ਯਾਰ ਸ਼ਾਇਦ ਕਿਤੇ ਪਤਾ ਨਾ ਹੋਵੇ ਗੱਲ ਦਾ, ਪਰ ਮੈਂ ਫਿਰ ਪਤਾ ਕਰਿਆ ਸਾਰਾ ਕੁਝ, ਜੋ ਕੁਝ ਗੱਲਬਾਤ, ਇਹਦੇ ਚੁੱਪ ਚਪੀਤੇ ਜੇ ਲਿਆ ਕੇ ਸਰਵੇ ਸੁਰਵੇ ਕਰਾ ਕੇ ਕਾਗਜ਼ੀਆਂ ਕਾਰਵਾਈਆਂ ਨਹੀਂ ਹੁੰਦੀਆਂ ਜਿਹੜੀਆਂ ਵੀ ਆਪਣਾ ਕਾਗਜ਼ ਕਾਲੇ ਕਰ ਦੇਣੇ ਔਰ ਫਿਰ ਕਹਿੰਦੇ ਨਾ ਦੇਖੋ ਜੀ ਇਹ ਤਾਂ ਕਾਨੂੰਨ ਦਾ ਇਹ ਇਹ ਬਣ ਗਿਆ ਵੀ ਇਹਦੇ ਵਿੱਚ। ਇਸ ਕਰਕੇ ਇਹ ਮਸਲਿਆਂ ਦੇ ਵਿੱਚ ਲੋਕਾਂ ਦਾ ਜੋ ਇਹਨਾਂ ਦੀ ਡਾਇਰੈਕਸ਼ਨ ਔਰ ਇਹਨਾਂ ਦੀ ਸਮਝ ਦੇ ਮੁਤਾਬਕ ਅਸੀਂ ਇਹਨਾਂ ਦੇ ਅੱਜ ਮਗਰ ਖੜੇ ਹਾਂ। ਮੈਂ ਤੁਹਾਨੂੰ ਇਹ ਗੱਲ ਕਹਿੰਦਾ, ਮੈਨੂੰ ਜ਼ਿਆਦਾ ਜਾਣਕਾਰੀ ਇਸ ਗੱਲ ਦੀ ਨਹੀਂ ਸੀਗੀ, ਲੇਕਿਨ ਜਦੋਂ ਇਹਨਾਂ ਤੋਂ ਜਾਣਕਾਰੀ ਮਿਲੀ ਤਾਂ ਮੈਨੂੰ ਇਹ ਲੱਗਦਾ ਵੀ ਇਹ ਚੋਰ ਮੋਰੀਆਂ ਇਸ ਤਰੀਕੇ ਨਾਲ ਪਬਲਿਕ ਹੀਅਰਿੰਗਾਂ ਹੋਣੀਆਂ ਤੇ ਕੁਛ ਨਾ ਕੁਛ ਦਾਲ ਚ ਕਾਲਾ ਵਾ।
ਪਰ ਮੀਟਿੰਗ ਹੋਈ ਹੈ ਜੀ ਪਹਿਲਾਂ Punjab ਦੇ ਮੁੱਖ ਮੰਤਰੀ ਸਾਹਿਬ ਤੇ ਉੱਧਰ ਨਾਇਬ ਸੈਣੀ ਹੋਰਾਂ ਦੀ, ਪਹਿਲਾਂ ਉਹ ਮੀਟਿੰਗ ਤੇ ਚਰਚਾਵਾਂ, ਉਹਦੇ ਬਾਰੇ ਤਾਂ ਤੁਹਾਨੂੰ ਕੋਈ ਮਾੜਾ ਮੋਟਾ ਗਿਆਨ ਹੋਊਗਾ ਵੀ ਜੋ ਚੱਲ ਰਿਹਾ।
ਪਹਿਲੀ ਗੱਲ ਤਾਂ ਸਰਕਾਰ ਦੇ ਉੱਤੇ ਤਾਂ ਕੋਈ ਭਰੋਸਾ ਨਹੀਂ ਹੈਗਾ ਇਸ ਸਰਕਾਰ ਦੇ ਉੱਤੇ। ਜਿਸ ਤਰੀਕੇ ਨਾਲ ਨਿਆਬ ਸੈਣੀ ਦੀ ਇਹ ਗੱਲ ਕਰਦੇ ਆ ਬਾਰ-ਬਾਰ, ਉਹ ਹਰਿਆਣੇ ਤੋਂ ਪਾਰ ਜਾਂਦਾ ਤੇ ਪੱਗ ਲਾਹ ਦਿੰਦਾ, ਹਰਿਆਣੇ ਤੋਂ ਇੱਧਰ ਆਉਂਦਾ ਤੇ ਪੱਗ ਬੰਨ੍ਹ ਲੈਂਦਾ, ਕਦੀ ਛੋਟਾ ਭਾਈ ਕਹਿ ਦਿੰਦਾ, ਕਦੀ ਵੱਡਾ ਭਾਈ ਦਾ ਆਪਣੀ ਗੱਲ ਕਰਨ ਲੱਗ ਪੈਂਦਾ।
ਹੂੰ ਹੂੰ
ਇਹ ਇਮੋਸ਼ਨਲ ਮੁੱਦੇ ਨਹੀਂ ਹੈਗੇ, ਇਹ Punjab ਦੇ ਲੋਕਾਂ ਦੇ ਮਤਲਬ ਉਹ ਮੁੱਦੇ ਆ ਜਿਨ੍ਹਾਂ ਦੇ ਉੱਤੇ ਜ਼ਿੰਦਗੀਆਂ ਨਿਰਭਰ ਆ।
ਹੂੰ
ਤੁਸੀਂ ਐਵੇਂ ਕਰੀ ਜੋ ਜੀ ਇਹ ਸਾਡੇ ਵੱਡੇ ਭਾਈ ਆ, ਅਸੀਂ ਛੋਟੇ ਭਾਈ ਆ, ਐ ਐ ਚੀਜ਼ਾਂ ਨੂੰ ਬਟਵਾਰੇ ਨਹੀਂ ਹੋ ਸਕਦੇ ਚੀਜ਼ਾਂ ਦੇ ਵੀ ਯਾਰ ਆਪਣਾ ਅਸੀਂ ਇਸ ਤਰੀਕੇ ਨਾਲ ਗੱਲ ਕਰਨੀ। ਔਰ ਇਹ ਜਿਹੜੇ ਇੱਕ ਸਿੰਬੋਲਿਕ ਤੌਰ ਦੇ ਉੱਤੇ ਪੱਗ ਬੰਨ੍ਹਦੇ ਆ, ਜਾਂ ਤਾਂ ਤੁਸੀਂ ਪੱਕੀ ਪੱਗ ਬੰਨ੍ਹਦੇ ਹੋ, ਜਦੋਂ ਬਾਰਡਰ ਟੱਪਦੇ ਆ ਉਦੋਂ ਆਪਣਾ ਦਸਤਾਰ ਸਜਾ ਲੈਂਦੇ ਆ। ਮਤਲਬ ਇਹ ਕੋਈ ਸਾਨੂੰ ਇਹ ਕੋਈ ਸਿੰਬਲਿਜ਼ਮ ਥੋੜ੍ਹਾ ਹੈ। ਗੁਰੂ ਦੀ ਦਿੱਤੀ ਦਸਤਾਰ ਨੂੰ ਤੁਸੀਂ ਰਾਜਨੀਤਿਕ ਤੌਰ ਦੇ ਉੱਤੇ ਵਰਤ ਲਓ ਵੀ ਅੱਜ ਅਸੀਂ Punjab 'ਚ ਆਏ, ਹੁਣ ਪੱਗ ਬੰਨ੍ਹ ਲਈ, ਹਰਿਆਣੇ ਜਾ ਕੇ ਅਸੀਂ ਫਿਰ ਪੱਗ ਲਾਹ ਦਈਏ।
ਹੂੰ
ਇਹ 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 ਜਿਹੜੀ ਸੋਚ ਆ ਨਾ, ਇਹ ਕੀ ਦਰਸਾਉਂਦੀ ਆ ਵੀ ਇਹਨਾਂ ਲੋਕਾਂ ਨੂੰ ਇਮੋਸ਼ਨਲ ਕਰਕੇ ਅਸੀਂ ਲੋਕਾਂ ਦਾ ਠੱਗ ਲਈਏ ਕਿਸੇ ਤਰ੍ਹਾਂ। ਮੈਂ ਤਾਂ ਨਾਇਬ ਸੈਣੀ ਤੇ ਹੈਰਾਨ ਆ ਵੀ Punjab 'ਚੋਂ ਘੁੰਮਦਾ ਫਿਰਦਾ ਵਾ, ਭੁੱਲ ਗਏ ਅਸੀਂ ਵੀ ਕਿਵੇਂ ਇਹਨੇ ਬਾਰਡਰ ਸੀਲ ਕੀਤੇ ਸੀ, ਕਿਵੇਂ ਉਹ ਨੌਜਵਾਨ ਮਾਰਿਆ ਸੀਗਾ ਸਾਡਾ।
ਹੂੰ
ਅੱਜ ਤੱਕ ਉਸ ਨੌਜਵਾਨ ਦੇ ਉੱਥੇ ਕਦੀ ਅਫਸੋਸ ਕਰਨ ਨਹੀਂ ਗਿਆ, ਗੋਲੀਆਂ ਵੱਜੀਆਂ ਸੀ ਨਾ, ਔਰ ਅੱਜ ਤੱਕ ਉਹਦਾ ਅਫਸੋਸ ਤਾਂ ਕੀਤਾ ਨਹੀਂ।
ਹੂੰ ਹੂੰ
ਲੇਕਿਨ Punjab 'ਚ ਕਹਿੰਦੇ ਪਏ ਅਸੀਂ ਬੀਜੇਪੀ ਦੀ ਸਰਕਾਰ ਲਿਆਵਾਂਗੇ, ਜਿਨ੍ਹਾਂ ਨੇ ਸਾਨੂੰ ਆਹ ਬਾਰਡਰ ਨਹੀਂ ਟੱਪਣ ਦਿੱਤੇ, ਉਹ ਉੱਧਰੋਂ ਕੀ ਸਾਡੇ ਵਾਸਤੇ ਆਉਣ ਦੇਣਗੇ? ਉਹ ਵੀ ਹਰਿਆਣੇ ਹਰਿਆਣੇ ਦਾ ਮੁੱਖ ਮੰਤਰੀ ਜਿਹੜਾ ਬੀਜੇਪੀ ਤੋਂ ਆਪਣਾ ਕੀ ਕਹਿੰਦੇ ਸਾਨੂੰ ਅੱਜ ਪਲੋਸ ਪਲੋਸ ਕੇ ਪਾਣੀ ਠੱਗਣ ਆਇਆ, ਔਰ ਸਾਡਾ ਮੁੱਖ ਮੰਤਰੀ ਤੇ ਸਾਨੂੰ ਇਸ ਕਰਕੇ ਤੇ ਇਸ ਕਰਕੇ ਵਿਸ਼ਵਾਸ ਨਹੀਂ ਕਿਉਂਕਿ ਜਿਹੜੀ ਰਾਜਨੀਤਿਕ ਸਮਝ ਆ ਉਹ ਤਾਂ ਇੱਕ ਤੰਜ ਕੱਸਦੇ ਆ, ਇੱਕ ਦੂਜੇ ਦੇ ਉੱਤੇ ਬਿਆਨ ਲਾਉਂਦੇ ਆ। ਇਸ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਵੀ ਕੋਈ ਐਡਮਿਨਿਸਟ੍ਰੇਟਿਵ ਫੈਸਲਾ, ਕੋਈ ਸਰਕਾਰ ਦਾ Punjab ਦੇ ਪੱਖ ਦਾ ਫੈਸਲਾ, ਜਿੰਨੇ ਫੈਸਲੇ ਉਹਨਾਂ ਦੇ ਉਹ ਦਿੱਲੀਓਂ ਲਿੱਤੇ ਜਾਂਦੇ ਆ ਤੇ ਦਿੱਲੀਓਂ ਕਦੀ Punjab ਦੇ ਹੱਕ ਦੇ ਵਿੱਚ ਇਹੋ ਜਿਹਾ ਫੈਸਲਾ ਉਹਨਾਂ ਨੂੰ ਅਸੀਂ ਮਤਲਬ ਕਲਮ ਦੇਣੀ ਦਿੱਲੀ ਵਾਲਿਆਂ ਦੇ ਹੱਕ ਵਿੱਚ। ਮੰਨ ਲਓ Punjab ਦਾ ਫੈਸਲਾ ਕੇਜਰੀਵਾਲ ਕਰੇ, ਉਹਨੇ ਤਾਂ ਆਪਣੇ ਹਿਸਾਬ ਨਾਲ ਕਰ ਹੀ ਦੇਣਾ। ਹਾਂ, ਭਗਵੰਤ ਮਾਨ ਅਗਰ ਫੈਸਲੇ ਕਰਦਾ ਹੁੰਦਾ ਤੇ ਸ਼ਾਇਦ ਅਸੀਂ ਮੰਨ ਸਕਦੇ ਕੋਈ ਵੀ Punjab ਦਾ ਪੁੱਤ, ਕੋਈ ਵੀ Punjab ਦਾ ਪੁੱਤ ਉਹ ਇਹ ਫੈਸਲਾ ਨਹੀਂ ਕਰ ਸਕਦਾ।
ਮੰਨ ਲਓ Punjab 'ਚ Congress ਦੀ ਸਰਕਾਰ ਅੱਗੇ ਆਉਂਦੀ ਹੈ, ਰਾਹੁਲ ਗਾਂਧੀ Punjab ਦੇ ਫੈਸਲੇ
ਆਹ ਵੇਖੋ ਫਿਰ ਐਂਬੂਲੈਂਸ ਆ ਰਹੀ, ਫਿਰ ਲੋਕ ਕਿਵੇਂ ਮਗਰ ਹਟ।
ਜੀ। ਸੋ ਬਿਲਕੁਲ ਲੋਕ ਐਂਬੂਲੈਂਸ ਨੂੰ ਰਾਹ ਛੱਡ ਰਹੇ ਆ, ਭਾਵੇਂ ਸਾਰਾ ਟ੍ਰੈਫਿਕ ਜਾਮ ਆ। ਸੋ ਬਾਈ ਜੀ, ਗੱਲ ਫੇਰ ਉੱਥੇ ਆ ਗਈ ਬਈ ਤੁਸੀਂ ਹੁਣ ਗੱਲ ਕੀਤੀ ਆ ਕਿ Punjab ਦੇ ਫੈਸਲੇ ਕੇਜਰੀਵਾਲ ਹੀ ਲੈ ਸਕਦਾ, Punjab ਦੇ ਫੈਸਲੇ ਫਿਰ ਰਾਹੁਲ ਹੋਰਾਂ ਨੂੰ ਲੈਣ ਦੇ ਹੱਕ ਹੈਗੇ ਆ ਜੇ ਆਉਣ ਵਾਲੇ ਸਮੇਂ 'ਚ ਕਦੀ ਆਉਂਦੀ ਹੈ ਸਰਕਾਰ, ਜਾਂ ਕਿਸ ਪਾਰਟੀ ਤਾਂ ਤੁਹਾਡੀ ਵੀ ਕੇਂਦਰ ਨਾਲ ਚੱਲਦੀ ਹੋਆ ਸਰ?
ਪਾਰਟੀਆਂ ਕੇਂਦਰ ਤੋਂ ਚੱਲਦੀਆਂ ਹੁੰਦੀਆਂ, ਲੇਕਿਨ ਆਹ ਜਿਹੜੀ ਗੱਲ ਆ ਨਾ, ਆ ਕੇ ਇੱਥੇ ਘਰਾਂ ਤੇ ਕਬਜ਼ੇ ਤਾਂ ਨਹੀਂ ਕਰ ਲਏ, ਆ ਕੇ ਇੱਥੇ ਪੱਕੇ ਡੇਰੇ ਤਾਂ ਨਹੀਂ ਲਾ ਲਏ, ਆ ਕੇ ਇੱਥੇ ਇਨੌਗਰੇਸ਼ਨਾਂ ਤਾਂ ਨਹੀਂ ਕੀਤੀਆਂ ਰਾਹੁਲ ਗਾਂਧੀ ਨੇ। ਠੀਕ ਹੈ, ਐਜ਼ ਅ ਸੈਂਟਰ ਲੀਡਰ ਤੁਸੀਂ ਕਦੀ ਆ ਗਏ, ਤੁਸੀਂ ਕੋਈ ਵੱਡਾ ਪ੍ਰੋਜੈਕਟ ਅਨਾਉਂਸ ਕਰਨਾ, ਉਹਦੇ ਵਿੱਚ ਤੁਸੀਂ ਇਨੌਗਰੇਸ਼ਨ ਤੇ ਆ ਰਹੇ ਹੋ, ਤੁਸੀਂ ਸੈਂਟਰ ਦੇ ਉਹ ਮਤਲਬ ਮੰਨ ਲਓ ਉਹ ਵੀ ਉਦੋਂ ਆਉਂਦੇ ਆ ਜਦੋਂ ਆਪਣਾ ਕੀ ਕਹਿੰਦੇ ਮੰਨ ਲਓ ਕਦੀ ਕੋਈ ਵੱਡਾ ਪ੍ਰੋਜੈਕਟ ਇਨੌਗਰੇਟ ਕਰਨਾ। ਇੱਥੇ ਤਾਂ ਡਿਜ਼ਾਈਨ ਹੀ ਉਹ ਕਰਦੇ ਆ, ਪਾਲਿਸੀ ਉਹ ਬਣਾਉਂਦੇ ਆ। ਵੋਟਾਂ ਪਾਈਆਂ ਭਗਵੰਤ ਮਾਨ ਨੂੰ, ਲੇਕਿਨ ਕੇਜਰੀਵਾਲ ਨੇ ਡੀਫੈਕਟੋ ਸੀਐਮ ਬਣ ਗਿਆ। ਸੋ ਇਸ ਕਰਕੇ ਇਹ ਗੱਲ ਜਿਹੜੀ ਆ ਨਾ, ਇਹ ਕਦੀ ਰਾਹੁਲ ਗਾਂਧੀ ਨਹੀਂ ਕਰਦਾ। Rahul Gandhi day to day functioning ਵਿੱਚ ਇੰਟਰਫੇਅਰ ਨਹੀਂ ਕਰਦਾ। ਸਾਡੇ ਦਿੱਲੀ ਤੋਂ ਕਾਂਗਰਸੀ ਬੰਦੇ ਆ ਕੇ ਮੰਤਰੀਆਂ ਦੇ ਦਫ਼ਤਰਾਂ 'ਚ ਨਹੀਂ ਬਹਿੰਦੇ। ਸਾਡੇ ਕਦੀ ਆ ਕੇ ਬੰਦੇ ਜਿਹੜੇ ਫੈਸਲੇ ਕਰਦੇ ਆ ਉਹ Punjab ਦੇ ਮੁੱਖ ਮੰਤਰੀ ਕਰਦੇ ਸੀ, Punjab ਦੇ ਮਿਨਿਸਟਰ ਕਰਦੇ ਸੀ। ਕੈਬਨਿਟ ਮੀਟਿੰਗਾਂ ਦਿੱਲੀਆਂ ਦੇ ਮੁੱਖ ਮੰਤਰੀ ਦੇ ਅਰਵਿੰਦ ਕੇਜਰੀਵਾਲ ਦੇ ਘਰੇ ਹੁੰਦੀਆਂ ਸੀਗੀਆਂ, ਸਾਡੀਆਂ ਕਦੀ ਕੈਬਨਿਟ ਮੀਟਿੰਗਾਂ ਦਿੱਲੀ ਨਹੀਂ ਹੋਈਆਂ।
ਜਿੰਨੀਆਂ ਮੀਟਿੰਗਾਂ ਆਪਣਾ ਕੀ ਕਹਿੰਦੇ ਇਹ ਦਿੱਲੀ ਵਾਲੇ ਜਿੰਨੇ ਅਫਸਰ ਜਾ ਕੇ ਦਿੱਲੀ ਕਰਦੇ ਆ, ਕਿਉਂ ਜਾਂਦੇ ਕੇਜਰੀਵਾਲ ਤੋਂ ਡਾਇਰੈਕਸ਼ਨ ਲੈਣ?
ਪਰ ਜਦੋਂ
ਮਤਲਬ ਇਹਨਾਂ ਦਾ ਕਹਿਣ ਦਾ ਮਤਲਬ ਆ ਵੀ ਪੰਜਾਬੀਆਂ ਦੇ ਪੰਜਾਬੀ ਏਡੇ ਕਾਬਲ ਨਹੀਂ ਹੈ, ਪੰਜਾਬੀ ਦਾ ਮੁੱਖ ਮੰਤਰੀ ਜਿਨ੍ਹਾਂ ਲੋਕਾਂ ਨੇ ਜਿਨ੍ਹਾਂ ਨੂੰ ਵੋਟਾਂ ਪਾਈਆਂ, ਇਹ ਬੇਸਿਕਲੀ ਆਪ ਹੀ ਉਹ ਸਿੱਧ ਕਰ ਦਿੰਦੇ ਆ ਵੀ ਭਗਵੰਤ ਮਾਨ ਕਾਬਲ ਨਹੀਂ ਆ, ਫੈਸਲੇ ਅਸੀਂ ਕਰਾਂਗੇ, ਪਤਾ ਨਹੀਂ ਭਗਵੰਤ ਮਾਨ ਕੀ ਫੈਸਲੇ ਕਰਦੇ।
ਪਰ ਜਦੋਂ ਗੱਲ ਅੱਜ ਦੇ ਸਰਵਿਆਂ ਦੀ ਚੱਲਣੀ ਆ ਨਾ, ਮੁੜ SYL ਦੇ ਚਲਾਉਣ ਦੀ ਚੱਲਣੀ ਆ, ਤਾਂ ਕਪੂਰੀ ਤੱਕ ਲੱਗਿਆ ਵੀ ਬਈ ਉਹਦੀ ਵੀ ਚਰਚਾ ਹੋਣੀ ਆ, ਫਿਰ ਫਿਰ ਉਦੋਂ ਫਿਰ ਗੱਲ ਹੋਣੀ ਆ ਵੀ ਕਿਹਦਾ ਕੀ ਸਟੈਂਡ ਸੀ ਉਦੋਂ ਕਿਹੜੇ ਸਮੇਂ।
ਨਹੀਂ ਕਰਨੀ ਚਾਹੀਦੀ ਚਰਚਾ। ਅਗਰ ਕਿਤੇ Congress ਦੇ ਕੀਤੇ ਹੋਏ ਫੈਸਲੇ ਕੋਈ ਗਲਤ ਸੀਗੇ, ਅਗਰ ਕਿਤੇ ਕੋਈ ਫੈਸਲਾ ਉਸ ਸਮੇਂ ਦੇ ਹਾਲਾਤਾਂ ਦੇ ਵਿੱਚ ਲਿੱਤੇ ਗਏ ਆ, ਤੇ ਉਹਨਾਂ ਦੀ ਚਰਚਾ ਓਬਵੀਅਸਲੀ ਆਉਣ ਵਾਲੇ ਸਮਿਆਂ 'ਚ ਹੋਊਗੀ। ਇਹਦੇ ਵਿੱਚ ਕੋਈ ਮਤਲਬ ਅਸੀਂ ਉਸ ਗੱਲ ਤੋਂ ਆਪਣੇ ਆਪ ਨੂੰ ਪਾਸੇ ਨਹੀਂ ਕਰ ਸਕਦੇ। ਅਗਰ ਫੈਸਲੇ ਜਦੋਂ ਵੀ ਕੋਈ ਸਰਕਾਰ ਲੈਂਦੀ ਆ ਸਹੀ ਔਰ ਗਲਤ ਦੇ ਵਿੱਚ, ਇਸੇ ਕਰਕੇ ਪੰਜ ਸਾਲਾਂ ਬਾਅਦ ਵੋਟਾਂ ਪੈਂਦੀਆਂ, ਇਸੇ ਕਰਕੇ ਲੋਕ ਉਹ ਗੱਲਾਂ ਨੂੰ ਤੁਹਾਡੇ ਵਰਗੇ ਪੱਤਰਕਾਰ ਬਾਰ-ਬਾਰ ਅਗਰ ਇਹ ਗੱਲ ਪੁੱਛਦੇ ਆ, ਕਿਉਂਕਿ ਕਿਤੇ ਨਾ ਕਿਤੇ ਉਹ ਮਸਲਿਆਂ ਦਾ ਸਹੀ ਅਸੀਂ ਭੁਗਤਾਨ ਨਹੀਂ ਕਰ ਸਕੇ। ਸੋ ਸਵਾਲ ਜਦੋਂ ਖੜੇ ਹੁੰਦੇ ਆ ਤੇ ਜਵਾਬ ਦੇਣਾ ਸਾਡਾ ਫਰਜ਼ ਬਣਦਾ, ਲੇਕਿਨ ਉਦੋਂ ਸਹੀ ਨੂੰ ਸਹੀ ਕਹਿਣਾ ਔਰ ਗਲਤ ਨੂੰ ਗਲਤ ਕਹਿਣਾ ਵੀ ਸਾਡਾ ਫਰਜ਼ ਬਣਦਾ। ਅਗਰ ਉਸ ਸਮੇਂ ਦੇ ਹਾਲਾਤਾਂ ਦੇ ਹਿਸਾਬ ਦੇ ਨਾਲ ਗੱਲ ਕਰੀਏ ਤੇ ਉਹ ਉਹਦਾ ਉਹਦਾ ਭੁਗਤਾਨ Congress ਪਾਰਟੀ ਨੇ ਕੀਤਾ ਹੀ ਆ। ਅਗਰ ਕਿਤੇ ਕੋਈ ਜਾਂ ਤਾਂ ਤੁਸੀਂ ਕਹੋ ਨਾ ਵੀ ਉਹਨਾਂ ਚੀਜ਼ਾਂ ਦੀ ਕੀਤੇ ਹੋਏ ਫੈਸਲਿਆਂ ਨੂੰ ਪਾਰਟੀ ਦੇ ਤੌਰ ਤੇ ਜਿਹੜਾ ਨੁਕਸਾਨ ਹੋਇਆ ਉਹ ਅਸੀਂ ਭੁਗਤਿਆ ਹੀ ਆ ਨਾ। ਸੋ ਇਸ ਕਰਕੇ ਅਸੀਂ ਇਹ ਗੱਲ ਕਹੀ, ਹਾਂ ਅਸੀਂ ਉਸ ਗੱਲ ਤੋਂ ਆਪਣੇ ਆਪ ਨੂੰ ਵੱਖਰਾ ਨਹੀਂ ਕਰਦੇ। ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਨੂੰ ਸਵੀਕਾਰ ਕਰਨਾ ਚਾਹੀਦਾ ਔਰ ਉਹਨਾਂ ਗਲਤੀਆਂ ਤੋਂ ਸਿੱਖਣਾ ਚਾਹੀਦਾ। ਗਲਤੀਆਂ ਕਰਕੇ ਤੁਸੀਂ ਫਿਰ ਦੁਬਾਰਾ ਇੱਕ ਤਾਂ ਉਹਨਾਂ ਨੂੰ ਸਵੀਕਾਰ ਨਾ ਕਰੋ ਔਰ ਉਸ ਤੋਂ ਵੱਡੀਆਂ ਵੱਡੀਆਂ ਗਲਤੀਆਂ ਕਰੀ ਜੋ, ਉਹ ਗਲਤ ਆ। ਗਲਤੀਆਂ ਹੋਣਗੀਆਂ ਜਦੋਂ ਤੁਸੀਂ ਫੈਸਲੇ ਕਰੋਗੇ। ਇਸ ਸਰਕਾਰ ਦੇ ਉੱਤੇ ਜਿੰਨੀਆਂ ਗਲਤੀਆਂ ਬਲੰਡਰ ਕਰਦੀ ਆ, ਲੇਕਿਨ ਇਹ ਉਹਨਾਂ ਨੂੰ ਮੰਨਣ ਦੀ ਬਜਾਏ ਇਹ ਉਹਨਾਂ ਨੂੰ ਉਲਟਾ ਸਾਨੂੰ ਹੋਰ ਮਤਲਬ ਇੱਕ ਤਰ੍ਹਾਂ ਤੋਂ ਜਲੀਲ ਕਰਨ ਦਾ ਕੰਮ ਕਰਦੀ ਆ। ਇਹ ਸਾਡੇ ਤੇ ਇਲਜ਼ਾਮ ਲਾ ਲਾ ਕੇ ਆਪਣੀ ਗਲਤੀਆਂ ਤੋਂ ਪਾਸੇ ਨਹੀਂ ਹੋ ਸਕਦੇ।
ਜਦੋਂ ਪੋਲੀਟੀਸ਼ੀਅਨ ਹੁੰਦਾ ਕੋਈ ਤਾਂ ਬੜਾ ਸੋਚ ਸਮਝ ਕੇ ਬੋਲਣਾ ਪੈਂਦਾ। ਜੇ ਤੁਹਾਡੀ ਤੁਸੀਂ ਇੱਕ ਮਿੰਟ ਲਈ ਸੋਚ ਲਓ ਵੀ ਨਾ ਤੁਸੀਂ ਕਾਂਗਰਸੀ ਆਗੂ ਨਾ ਪੋਲੀਟੀਸ਼ੀਅਨ ਆ, ਤਾਂ ਇੱਕ ਇੱਕ ਯੰਗ ਜਿਹੜਾ ਨੌਜਵਾਨ ਆ ਉਹਦੀ ਆਵਾਜ਼ ਕੀ ਆ? ਤੁਸੀਂ ਇਹ ਬਹੁਤ ਅਗਰੈਸਿਵਲੀ ਬੋਲ ਰਹੇ ਆ, ਲੋਕ ਆ ਕੇ ਗੁੱਸੇ ਦੇ ਵਿੱਚ ਖੜੇ ਆ, ਜੋਸ਼ ਦੇ ਵਿੱਚ ਬੋਲ ਰਹੇ ਆ, ਤਾਂ ਇੱਕ ਨੌਜਵਾਨ ਹੋਣ ਦੇ ਨਾਤੇ Punjab ਦਾ ਇਸ ਮੁੱਦੇ ਦੇ ਉੱਤੇ ਤੁਹਾਡੀ ਇਹ ਜਿਹੜੀ ਇੱਕ ਨਿੱਜੀ ਸੋਚ ਕੀ ਹੈ?
ਦੇਖੋ, ਮੈਂ ਤਾਂ ਇੱਕ ਗੱਲ ਕਹੂੰ, ਨੌਜਵਾਨਾਂ 'ਚ ਗੁੱਸਾ ਤਾਂ ਜ਼ਰੂਰ ਹੁੰਦਾ, ਲੇਕਿਨ ਜੋਸ਼ ਦੇ ਨਾਲ ਨਾਲ ਸਾਨੂੰ ਹੋਸ਼ 'ਚ ਜ਼ਰੂਰ ਰਹਿਣਾ ਪੈਂਦਾ। ਕੋਈ ਵੀ ਗੱਲ ਦਾ ਸੰਵਿਧਾਨ ਗੁੱਸਾ ਜਾਂ ਕਿਸੇ ਪ੍ਰਤੀ ਮਤਲਬ ਰੋਸ ਕੱਢ ਕੇ ਨਹੀਂ ਹੋਊਗਾ। ਉਹ ਫੈਸਲਾ ਉਦੋਂ ਹੋਊਗਾ ਜਦੋਂ ਉਹ ਸਰਕਾਰਾਂ ਦੇ ਵਿੱਚ ਲੋਕਾਂ ਦੇ ਨੁਮਾਇੰਦੇ, ਸੈਂਟਰ ਔਰ ਸਟੇਟ ਦੀ ਰਾਜਨੀਤੀ ਦੇ ਵਿੱਚ ਉਹ ਲੋਕ ਬੈਠੇ ਹੋਣਗੇ ਜਿਨ੍ਹਾਂ ਨੂੰ ਇਹ ਮੁੱਦਿਆਂ ਦੀ ਸਮਝ ਹੋਊਗੀ। ਜਦੋਂ ਉਹ ਬੰਦੇ ਇਹੋ ਜਿਹੇ ਬਹਿ ਜਾਣਗੇ ਜਿਹੜੇ ਕਮਜ਼ੋਰ ਹੋਣਗੇ, ਰੀੜ੍ਹ ਦੀਆਂ ਹੱਡੀਆਂ ਨਹੀਂ ਹੋਣਗੀਆਂ ਜਾਂ ਫੈਸਲੇ ਲੈਣ ਤੋਂ ਡਰਨਗੇ ਜਾਂ ਸਿਰਫ ਵੋਟਾਂ ਨੂੰ ਰੱਖਣਗੇ, ਸੋ ਇਸ ਕਰਕੇ ਉਦੋਂ ਕਦੀ ਮਤਲਬ ਮੰਨ ਲਓ ਇਹੋ ਜਿਹੇ ਫੈਸਲੇ ਹੁੰਦੇ ਰਹਿਣਗੇ। ਲੋਕਾਂ ਨੂੰ ਮੇਰੀ ਤਾਂ ਸਿਰਫ ਇੱਕ ਗੱਲ ਇਹਦੇ ਵਿੱਚ ਇਹ ਆ ਵੀ ਲੋਕਾਂ ਨੂੰ ਚੁਣਨ ਵੇਲੇ ਸੋਚਣਾ ਚਾਹੀਦਾ, ਅਸੀਂ ਕਿਹਨਾਂ ਨੂੰ ਚੁਣ ਰਹੇ ਹਾਂ, ਕਿਹੜੇ ਚਿਹਰਿਆਂ ਨੂੰ ਚੁਣ ਰਹੇ ਹਾਂ, ਪਾਰਟੀਆਂ ਨੂੰ ਚੁਣ ਰਹੇ ਹਾਂ, ਕਿਹੜੀ ਸੋਚ ਨੂੰ ਚੁਣ ਰਹੇ ਹਾਂ। ਜਦੋਂ ਵੋਟਾਂ ਪੈਂਦੀਆਂ ਨਾ, ਉਦੋਂ ਸੋਚ ਸਮਝ ਕੇ ਫੈਸਲੇ ਕਰ ਲਓ, ਉਦੋਂ ਲੋਕਾਂ ਨੂੰ ਪਰਖ ਲਓ। ਔਰ ਆਮ ਬੰਦਿਆਂ ਨੂੰ ਆ ਜਿਹੜੇ ਆ ਗਏ ਐਤਕੀ ਆਮ ਬੰਦੇ ਕਹਿ ਕੇ ਸਰਕਾਰਾਂ ਦੇ ਵਿੱਚ, ਇਹਦਾ ਵੀ ਨਤੀਜਾ ਵੇਖ ਲਓ। ਨਾ ਤਾਂ ਬੰਦੇ ਬਿਲਕੁਲ ਆਮ ਚਾਹੀਦੇ, ਨਾ ਬਿਲਕੁਲ ਖਾਸ ਚਾਹੀਦੇ, ਇੱਕ ਬੈਲੈਂਸ ਚਾਹੀਦਾ ਹੁੰਦਾ। ਸੋ ਨੌਜਵਾਨਾਂ ਨੂੰ ਮੈਂ ਕਹੂੰਗਾ ਬੈਲੈਂਸ ਰੱਖੋ, ਨਾ ਜ਼ਿਆਦਾ ਗੁੱਸੇ 'ਚ ਆਓ, ਨਾ ਜ਼ਿਆਦਾ ਠੰਡੇ ਹੋ, ਨਾ ਜ਼ਿਆਦਾ ਘਰਾਂ 'ਚ ਵੜੋ ਤੇ ਨਾ ਜ਼ਿਆਦਾ ਮਤਲਬ ਅਗਰੈਸਿਵਲੀ ਆ ਕੇ ਕਾਨੂੰਨ ਆਪਣੇ ਹੱਥ 'ਚ ਲਓ। ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਬਹੁਤ ਤੁਹਾਡੇ ਕੋਲ ਜਰੀਏ ਆ, ਸੰਘਰਸ਼ ਕਰੀਏ, ਔਰ ਉਹੀ ਸੰਘਰਸ਼ ਅਸੀਂ ਕਰਦੇ ਪਏ ਹਾਂ ਔਰ ਅੱਜ ਵੀ ਉਹੀ।
ਤੁਸੀਂ ਕੀ ਕਹਿੰਦੇ ਹੋ ਵੀ ਪਾਣੀ ਕਿਸੇ ਸ਼ਰਤਾਂ ਤੇ ਜਾਣ ਦੇਵਾਂਗੇ ਜਾਂ ਜਾਣ ਹੀ ਨਹੀਂ ਦਿੰਦੇ? ਬਹੁਤ ਸਾਰੇ ਬਿਆਨ ਇਦਾਂ ਦੇ ਹੁੰਦੇ ਵੀ ਹੁਣ ਜਿੱਦਾਂ ਕਹਿੰਦੇ ਵੀ ਜਾਣ ਨਹੀਂ ਦਿੰਦੇ, ਜੋ ਮਰਜ਼ੀ ਹੋ ਜਾਵੇ ਪਾਣੀ ਨਹੀਂ ਜਾਣ ਦਿੰਦੇ। ਤੁਹਾਡਾ ਇਹੋ ਜਿਹੀ ਸਟੇਟਮੈਂਟ ਤੁਹਾਡੀ?
ਨਹੀਂ ਨਹੀਂ, ਮੈਂ ਤਾਂ ਬਿਲਕੁਲ ਇਸ ਗੱਲ ਦੇ ਉੱਤੇ ਬੜਾ ਕਲੈਰਿਟੀ ਆ, ਜੇ ਪਾਣੀ ਹੈ ਨਹੀਂ ਤੇ ਜਾਣ ਦੇਣਾ ਨਹੀਂ।
ਹੂੰ
ਜੇ ਤਾਂ ਪਾਣੀ ਦੀ ਜਿਸ ਸਮੇਂ ਇਹ ਸਮਝੌਤਾ ਹੋਇਆ ਸੀ ਉਦੋਂ ਪਾਣੀ ਦੀ ਜੋ ਕਪੈਸਿਟੀ ਸੀ ਔਰ ਜਦੋਂ ਜੋ ਹਾਲਾਤ ਸੀਗੇ, Punjab ਦੀ ਜੋ ਕਪੈਸਿਟੀ ਸੀਗੀ, ਉਹਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ ਜਿੰਨੇ ਐਮ ਏ ਐਫ ਪਾਣੀ ਉਹ ਮੰਗ ਰਹੇ ਆ, ਸਾਡੇ ਕੋਲ ਉਹ ਹੈ ਹੀ ਨਹੀਂ ਉਦੋਂ ਦੇ ਹਿਸਾਬ ਨਾਲ।
ਜੀ।
ਉਹੀ ਟ੍ਰਿਬਿਊਨਲਾਂ ਦੇ ਵਿੱਚ ਤਾਂ ਬਾਰ-ਬਾਰ Punjab ਆਪਣਾ ਕੇਸ ਪਲੀਡ ਕਰ ਰਿਹਾ ਵੀ ਤੁਸੀਂ ਉਸ ਸਮੇਂ ਦਾ ਕੀਤੇ ਹੋਏ ਫੈਸਲੇ ਨੂੰ ਅਸੀਂ ਆਨਰ ਨਹੀਂ ਕਰ ਸਕਦੇ ਕਿਉਂਕਿ ਹਾਲਾਤ ਬਦਲ ਗਏ ਆ। ਤੁਸੀਂ ਅੱਜ ਦੇ ਹਾਲਾਤਾਂ ਨੂੰ ਜਾਇਜ਼ ਕਰਕੇ, ਜਾਇਜ਼ਾ ਲੈ ਕੇ ਫਿਰ ਫੈਸਲਾ ਕਰੋ ਵੀ ਕੀ ਅਸੀਂ ਪਾਣੀ ਦਿੱਤਾ ਜਾ ਸਕਦਾ ਜਾਂ ਨਹੀਂ ਦਿੱਤਾ ਸਕਦਾ। ਉਹ ਫੈਸਲਾ ਤਾਂ ਕਿਸੇ ਵੀ ਹਾਲ ਦੇ ਵਿੱਚ ਮਨਜ਼ੂਰ ਨਹੀਂ ਆ, ਔਰ ਤੁਸੀਂ ਵੇਖ ਹੀ ਲਿਆ, ਇਹ ਇਹ ਕੋਈ ਲੋਕ ਜਿਹੜੇ ਆ ਇਹ ਕਿਸੇ ਦੇ ਸੱਦੇ ਪੱਤਰ ਤੇ ਨਹੀਂ ਆਏ, ਇਹ ਮੈਨੂੰ ਲੱਗਦਾ ਇਖਲਾਕੀ ਤੌਰ ਤੇ ਆਪਣੀ ਜ਼ਮੀਰ ਆਪ ਮੁਹਾਰੇ।
ਆਪ ਮੁਹਾਰੇ ਆ।
ਔਰ ਮੈਂ ਆਪ ਵੀ ਤੁਹਾਨੂੰ ਕਹਿ ਰਿਹਾ, ਮੇਰਾ ਮਤਲਬ ਅੱਗੇ ਅਸੀਂ ਮੈਂ ਕਿਸੇ ਨੂੰ ਮਤਲਬ ਟਾਈਮ ਵੀ ਦਿੱਤਾ ਹੋਇਆ ਸੀਗਾ, ਲੇਕਿਨ ਮੈਨੂੰ ਲੱਗਦਾ ਵੀ ਨਹੀਂ ਯਾਰ ਵੀ ਉਹ ਚੀਜ਼ਾਂ ਰੁਕ ਸਕਦੀਆਂ। ਆਹ ਸਾਡਾ ਫਰਜ਼ ਬਣਦਾ, ਭਾਵੇਂ ਅਸੀਂ ਅੱਜ ਦੋ ਜਾਣੇ ਸੀ, ਚਾਰ ਜਾਣੇ ਸੀ, ਪੰਜ ਜਾਣੇ ਸੀ, ਹੋਰ ਵੀ ਹੁਣ ਅਸੀਂ ਫੋਨ ਕਰਦੇ ਪਏ ਹਾਂ ਤਾਂ ਕਿ ਸਾਰੇ ਆਪਣਾ ਆਪਣਾ ਜਦੋਂ ਤੱਕ ਜਿਵੇਂ ਜਿਵੇਂ ਪਤਾ ਚੱਲਦਾ ਵੀ ਸਾਰੇ ਆਓ ਔਰ ਆ ਕੇ ਆਪਣਾ ਜਿਹੜਾ ਫਰਜ਼ ਆ ਉਹ ਨਿਭਾਓ।
ਬਿਲਕੁਲ। ਸੋ ਜਿੱਥੇ ਲੋਕ ਆ ਗਏ ਸੜਕ ਦੇ ਉੱਤੇ, ਗਿਣਤੀ ਵੱਧਦੀ ਜਾ ਰਹੀ ਆ, ਤਾਂ ਉੱਥੇ ਰਾਜਨੀਤਿਕ ਲੀਡਰ ਵੀ ਜਿਹੜੇ ਹੈਗੇ ਆਪਣਾ ਪੱਖ, ਆਪਣਾ ਸਟੈਂਡ ਸਪਸ਼ਟ ਕਰ ਰਹੇ ਆ ਕਿ ਜੇਕਰ ਪਾਣੀ ਹੈ ਹੀ ਨਹੀਂ ਤਾਂ ਫਿਰ ਪਾਣੀ ਜਾਣ ਨਹੀਂ ਦਿੰਦੇ, ਹੋਵੇ ਤਾਂ ਪਾਣੀ ਦੇਣ ਵਿੱਚ ਕੋਈ ਹਰਜ ਨਹੀਂ ਹੈ, ਲੋਕ ਵੀ ਕਹਿ ਰਹੇ ਆ, ਪਰ ਜਦੋਂ ਪਾਣੀ ਹੈ ਹੀ ਨਹੀਂ ਤਾਂ ਫਿਰ ਪਾਣੀ ਜਾਣ ਦੀ ਕੋਈ ਤੁਕ ਨਹੀਂ ਬਣਦੀ। ਜੋ ਫੈਸਲਾ ਹੋਣਾ ਚਾਹੀਦਾ ਹੈ ਉਹ ਰਿਪੇਰੀਅਨ ਲਾਅ ਦੇ ਮੁਤਾਬਕ ਹੋਣਾ ਚਾਹੀਦਾ, ਅਜਿਹੀ ਲੋਕਾਂ ਦੀ ਵੀ ਮੰਗ ਹੈ ਤੇ ਰਾਜਨੀਤਿਕ ਆਵਾਜ਼ ਵੀ ਜਿਹੜੀ ਹੈਗੀ ਬਰਿੰਦਰ ਢਿੱਲੋਂ ਹੋਰਾਂ ਨੇ ਇਹੀ ਚੁੱਕੀ ਹੈ। ਸੋ ਹੋਵੇਗਾ ਕਿ ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਸਤਨਾਮ ਸਿੰਘ, punjabi lok channel, ਬੁੰਗਾ ਸਾਹਿਬ।